ਜਿਨ੍ਹਾਂ ਨੂੰ ਸਿੰਪਲ ਕੋਠੀ ਪਸੰਦ ਨਹੀਂ ਹੈਗੀ, ਮਾਡਰਨ ਕੋਠੀ ਪਸੰਦ ਹੈ, ਤਾਂ ਉਹਨਾਂ ਵਾਸਤੇ ਲਗਜ਼ਰੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਵੀਡੀਓ ਚੈੱਕ ਕਰੋ, ਜਿੰਨੇ ਤੁਸੀਂ ਦੇਖ ਰਹੇ ਹੋ ਗਾਰੰਟੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਕੋਠੀ ਹੈ ਜਿਹੜੀ ਇਹ ਪਸੰਦ ਆਊਗੀ। ਬਾਕੀ ਆਪਾਂ ਕੱਲੀ ਕੱਲੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ। ਨਾਲ ਦੀ ਨਾਲ ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਜਿੰਨੇ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕਰਦੇ ਹਾਂ ਜੀ ਆਪਾਂ ਵੀਡੀਓ ਦੀ ਸ਼ੁਰੂਆਤ। ਵੀਡੀਓ ਆਪਾਂ ਤੁਹਾਡੇ ਖਾਤਰ ਬਹੁਤ ਸੋਹਣੀ ਲੈ ਕੇ ਪਹੁੰਚੇ ਹਾਂ ਤੇ ਵੀਡੀਓ ਬਹੁਤ ਰੀਝਾਂ ਨਾਲ ਬਣਾਈ ਹੋਈ ਹੈ ਜੀ, ਤੇ ਜਿੰਨੇ ਤੁਸੀਂ ਦੇਖ ਰਹੇ ਹੋ ਸਪੋਰਟ ਜ਼ਰੂਰ ਕਰੋ, ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਫਰੰਟ ਤੁਸੀਂ ਚੈੱਕ ਕਰ ਲਿਆ, ਕੋਠੀ ਦਾ ਫਰੰਟ ਬਹੁਤ ਆਪਾਂ ਨੂੰ ਸੋਹਣਾ ਮਿਲ ਜੂਗਾ। ਲਗਜ਼ਰੀ ਕੋਠੀ ਹੈ ਜੀ, ਵਿਲੇ ਵਾਂਗੂ ਬਣਿਆ ਹੋਇਆ। ਸਾਰਾ ਕੁਝ ਤੁਹਾਨੂੰ ਮੈਂ ਦਿਖਾਉਣਾ ਜੀ, ਕੱਲਾ ਕੱਲਾ ਕੰਮ ਬਹੁਤ ਰੀਝਾਂ ਨਾਲ ਹੋਇਆਗਾ। ਜਿੰਨਾ ਵੀ ਸਮਾਨ ਤੁਸੀਂ ਦੇਖੋਗੇ ਮਾਡਰਨ ਤਰੀਕੇ ਦਾ ਲੱਗਿਆ ਹੋਇਆ, ਚਾਹੇ ਗੇਟ ਲਾ ਲਓ, ਚਾਹੇ ਫਰੰਟ ਡਿਜ਼ਾਈਨ ਲਾ ਲਓ ਜੀ, ਚਾਹੇ ਲਾਈਟਿੰਗ ਦਾ ਕੰਮ ਦੇਖ ਲਓ ਤੁਸੀਂ, ਚਾਹੇ ਡੋਰਾਂ ਤੇ ਜਿਹੜੇ ਹੈਂਡਲ ਲੱਗੇ ਨੇ ਉਹ ਚੈੱਕ ਕਰ ਲਓ। ਹਰ ਕੰਮ ਆਪਾਂ ਨੂੰ ਕੰਪਲੀਟਡ ਪੂਰਾ ਸੋਹਣਾ ਤੇ ਗਰੰਟੀ ਬਖਸ਼ ਮਿਲੂਗਾ ਜੀ। ਤੇ ਅੰਦਰ ਆਪਾਂ ਚੱਲਦੇ ਹਾਂ, ਤੁਸੀਂ ਅੰਦਰੋਂ ਦੇਖਿਓ ਜੀ, ਬਹੁਤ ਟੌਪ ਦੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਤੇ ਤੁਸੀਂ ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਆਪਾਂ ਐਂਟਰ ਕਰਦੇ ਹਾਂ ਅੰਦਰ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ। ਪੂਰਾ ਖੁੱਲਾ ਡੁੱਲਾ ਡਰਾਇੰਗ ਏਰੀਆ ਮਿਲ ਜੂਗਾ। ਇੱਕ ਪਾਸੇ ਆਪਾਂ ਨੂੰ ਵਿੰਡੋ ਤੇ ਦੂਜੀ ਸਾਈਡ ਆਪਾਂ ਨੂੰ ਵੁਡਨ ਦਾ ਕੰਮ ਮਿਲ ਜੂਗਾ। ਤੇ ਹੁਣ ਆਪਾਂ ਪਹੁੰਚ ਗਏ ਜੀ ਲੋਬੀ 'ਚ। ਲੋਬੀ ਦੀ ਜਿਹੜੀ ਛੱਤ ਹੈ ਤੁਸੀਂ ਚੈੱਕ ਕਰੋ, ਮਾਡਰਨ ਤਰੀਕੇ ਦੀ ਤਿਆਰ ਹੋਈ ਹੈ, ਡਾਊਨ ਸੀਲਿੰਗ ਕਰਵਾਈ ਹੋਈ ਹੈ। ਕਿਚਨ ਦਾ ਟੋਟਲ ਕੰਮ ਆਪਾਂ ਨੂੰ ਮਿਲ ਜੂਗਾ। ਜਿੰਨੇ ਬੈਡਰੂਮਸ ਨੇ ਸਾਰੇ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਦੇ ਥੱਲੇ ਬਾਕਸ ਵਗੈਰਾ ਬਣੇ ਹੋਏ ਨੇ। ਸਾਹਮਣੇ ਤੁਸੀਂ ਦੇਖੋ ਜੀ, ਪੌੜੀਆਂ ਦੇ ਨੀਚੇ ਇੱਕ ਵਾਸ਼ ਬੇਸਿਨ, ਮਿਰਰ, ਸਾਰਾ ਕੁਝ ਮਿਲੂਗਾ ਜੀ। ਤੇ ਜਿਹੜਾ ਡਰਾਇੰਗ ਏਰੀਆ ਇਹਦੇ ਵਿੱਚ ਇੱਕ ਪਾਸੇ ਤਾਂ ਤੁਸੀਂ ਚੈੱਕ ਕਰ ਲਿਆ ਹੋਊਗਾ, ਗੇਟ ਇੱਕੋ ਹੀ ਹੈ ਜੀ, ਦੂਜੇ ਪਾਸੇ ਵੁਡਨ ਨਾਲ ਕਵਰ ਕੀਤੀ ਹੋਈ ਹੈ ਸਾਰੀ ਵਾਲ, ਸਾਰੀ ਕੰਧ ਜੀ। ਤੇ ਇੱਕ ਪਾਸੇ ਆਪਾਂ ਨੂੰ ਡਰਾਇੰਗ ਏਰੀਆ ਮਿਲ ਜੂਗਾ ਤੇ ਦੂਜੀ ਸਾਈਡ ਆਪਾਂ ਨੂੰ ਕਿਚਨ ਮਿਲੂਗਾ। ਕੰਪਲੀਟ ਕਿਚਨ, ਪੂਰਾ ਲਾਈਟਿੰਗ ਦਾ ਕੰਮ, ਪੂਰਾ ਮਾਡਰਨ ਤਰੀਕੇ ਨਾਲ ਕੰਮ ਕਰਵਾਇਆ ਹੋਇਆ ਸੀ। ਤੇ ਕੋਠੀ ਹੈ ਜਿਹੜੀ ਪੂਰੀ ਲਗਜ਼ਰੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਚੱਲਦੀ ਚੱਲਦੀ ਵੀਡੀਓ 'ਚ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਏ 'ਚੋਂ ਚਾਹੇ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੇ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ ਕੁਛ ਨਹੀਂ ਹੁੰਦਾ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਵਾਰ-ਵਾਰ ਚੱਲਦੇ ਰਹਿੰਦੇ ਜੀ।
ਜਿਹੜੀ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਹਾਂ, ਦੋ ਸੌ ਸਕੁਅਰ ਗਜ਼ ਦੇ ਵਿੱਚ ਬਣੀ ਹੋਈ ਹੈ ਜੀ। ਦੋ ਸੌ ਸਕੁਅਰ ਗਜ਼ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲੂਗੀ। ਤੇ ਫਸਟ ਬੈੱਡਰੂਮ ਤੁਸੀਂ ਚੈੱਕ ਕਰੋ ਜੀ, ਡੋਰ ਚੈੱਕ ਕਰੋ ਤੇ ਡਾਊਨ ਸੀਲਿੰਗ ਤੇ ਕਲਰ ਦਾ ਕੰਮ, ਲਾਈਟਿੰਗ ਦਾ ਟੋਟਲ ਕੰਮ, ਅਟੈਚ ਬਾਥਰੂਮ ਤੇ ਨਾਲ ਹੀ ਅਟੈਚ ਆਪਾਂ ਨੂੰ ਮਿਲ ਜੂਗਾ ਡਰੈਸਿੰਗ ਏਰੀਆ। ਬਾਕੀ ਐਲ ਸੀ ਡੀ ਦੇ ਪੈਨਲ ਵਗੈਰਾ, ਬਾਕਸ ਵਗੈਰਾ ਸਾਰਾ ਕੁਝ ਆਪਾਂ ਨੂੰ ਮਿਲੂਗਾ ਜੀ। ਤੇ ਜਿਹੜਾ ਡਰੈਸਿੰਗ ਏਰੀਆ ਉਹਦੇ ਵਿੱਚ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ ਜੀ। ਚੈੱਕ ਕਰੋ, ਇੱਕ ਪਾਸੇ ਸ਼ੀਸ਼ਾ ਲੱਗਿਆ ਹੋਇਆ, ਇੱਕ ਪਾਸੇ ਪੂਰਾ ਕੱਪ ਬੋਰਡ ਬਣਿਆ ਹੋਇਆ ਤੇ ਥੋੜ੍ਹਾ ਜਿਹਾ ਤੁਹਾਨੂੰ ਅੰਦਰੋਂ ਵੀ ਮੈਂ ਚੈੱਕ ਕਰਵਾ ਦਿੰਦਾ ਸੀ। ਚੈੱਕ ਕਰੋ ਤੇ ਬਹੁਤ ਸੋਹਣੀ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਤੇ ਕੋਠੀ ਤੁਹਾਨੂੰ ਸਾਰਿਆਂ ਨੂੰ ਇਹ ਪਸੰਦ ਆਊਗੀ, ਗਰੰਟੀ ਹੈ ਜੀ ਫੁੱਲ। ਤੇ ਜਿਹੜਾ ਅਟੈਚ ਬਾਥਰੂਮ ਹੈ ਉਹ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਚੈੱਕ ਕਰਵਾ ਦੇਣਾ। ਚੈੱਕ ਕਰੋ ਜੀ, ਮਾਡਰਨ ਤਰੀਕੇ ਨਾਲ ਪੂਰੇ ਦਾ ਪੂਰਾ ਬਾਥਰੂਮ ਆਪਾਂ ਨੂੰ ਮਿਲ ਜੂਗਾ। ਬੈੱਡਰੂਮਸ ਜਿਹੜੇ ਬਣੇ ਹੋਏ ਨੇ ਪੂਰੇ ਖੁੱਲ੍ਹੇ ਡੁੱਲੇ ਬਣੇ ਹੋਏ ਨੇ, ਕੋਈ ਇੱਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ। ਤੇ ਤੁਸੀਂ ਚੈੱਕ ਕਰੋ ਜੀ, ਕਿੰਨਾ ਸੋਹਣਾ ਕੰਮ ਬਾਥਰੂਮ ਦਾ ਵੀ ਕਰਵਾ ਰੱਖਿਆ। ਤੇ ਇੱਕ ਪਾਸੇ ਸਟੈਂਡਿੰਗ ਸ਼ੀਟ ਲੱਗੀ ਹੋਈ ਹੈ, ਵਿਚਾਲੇ ਮਿਰਰ ਦੀ ਆਪਾਂ ਨੂੰ ਕੰਧ ਮਿਲ ਚੁੱਕੀ। ਤੇ ਹੁਣ ਤੁਹਾਨੂੰ ਮੈਂ ਬਾਹਰਲੀ ਸਾਈਡ ਲੈ ਕੇ ਚੱਲਦਾ ਜੀ। ਦੂਜੀ ਸਾਈਡ ਆਪਾਂ ਦੇਖਦੇ ਹਾਂ। ਪਹਿਲਾ ਬੈੱਡਰੂਮ ਤੁਸੀਂ ਚੈੱਕ ਕਰ ਲਿਆ, ਲੋਬੀ ਚੈੱਕ ਕਰ ਲਈ। ਸੈਕਿੰਡ ਵਾਲਾ ਜਿਹੜਾ ਬੈੱਡਰੂਮ ਹੈ ਉਹ ਤੁਸੀਂ ਚੈੱਕ ਕਰੋ। ਜਿਵੇਂ ਦਾ ਆਪਾਂ ਨੂੰ ਪਹਿਲਾਂ ਵਾਲਾ ਬੈੱਡਰੂਮ ਮਿਲਿਆ ਸੀਗਾ ਉਵੇਂ ਦਾ ਇਹ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਜਿਵੇਂ ਕਿ ਪਿਛਲੇ ਨਾਲ ਵੀ ਅਟੈਚ ਡਰੈਸਿੰਗ ਏਰੀਆ ਬਾਥਰੂਮ ਸੀਗਾ, ਉਵੇਂ ਆਪਾਂ ਨੂੰ ਇਸ ਬੈੱਡਰੂਮ ਨਾਲ ਵੀ ਅਟੈਚ ਸਾਰਾ ਕੁਝ ਮਿਲੂਗਾ ਜੀ। ਤੇ ਤੁਸੀਂ ਚੈੱਕ ਕਰੋ ਜੀ, ਡਰੈਸਿੰਗ ਏਰੀਆ ਚੈੱਕ ਕਰੋ, ਕੋਈ ਇੱਦਾਂ ਨਹੀਂ ਹੈਗਾ ਜੀ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ। ਪੂਰੀ ਖੁੱਲ੍ਹੀ ਡੁੱਲੀ ਕੋਠੀ, ਪੂਰੇ ਖੁੱਲ੍ਹੇ ਡੁੱਲੇ ਬੈੱਡਰੂਮ ਤੇ ਕੱਪ ਬੋਰਡ ਜਿਹੜੇ ਬਣੇ ਹੋਏ ਨੇ ਖੁੱਲ੍ਹੇ ਡੁੱਲੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ ਜੀ। ਤੇ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਜੀ, ਆਪਣੇ ਕੋਲੇ ਡਬਲ ਸਟੋਰੀ ਇਹ ਕੋਠੀ ਪਹੁੰਚੀ ਹੈ। ਆਪਣੇ ਕੋਲੇ ਸਨੀ ਇਨਕਲੇਵ ਸੈਕਟਰ ਇੱਕ ਸੌ ਪੱਚੀ mohali ਤੋਂ ਇਹ ਕੋਠੀ ਓਨਰ ਵੱਲੋਂ ਆਪਣੇ ਕੋਲੇ ਭੇਜੀ ਗਈ ਹੈ ਜੀ ਸੇਲ ਵਾਸਤੇ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਰੈਡੀ ਹੈ ਜੀ ਪੂਰੀ ਦੀ ਪੂਰੀ ਕੋਠੀ। ਤੇ ਮਾਲਕ ਨੇ ਕਿਹਾ ਵੀ ਜਿਹਨੇ ਵੀ ਖਰੀਦਣੀ ਹੋਵੇ ਆ ਕੇ ਗੱਲ ਕਰ ਸਕਦਾ, ਖਰੀਦ ਸਕਦੇ ਹੋ ਤੇ ਖਰੀਦਣ ਤੋਂ ਬਾਅਦ ਕੋਈ ਕੰਮ ਨਹੀਂ ਕਰਵਾਉਣਾ ਪੈਣਾ ਜੀ। ਕੋਠੀ ਨੂੰ ਸਿੱਧਾ ਖਰੀਦਣਾ ਤੇ ਜਾ ਕੇ ਰਹਿਣਾ ਸ਼ੁਰੂ ਕਰਨਾ, ਬਸ ਇੰਨਾ ਕੁ ਕੰਮ ਜ਼ਰੂਰ ਕਰਨਾ ਪਊਗਾ ਜੀ। ਬਾਕੀ ਤੁਸੀਂ ਵੀਡੀਓ ਚੈੱਕ ਕਰ ਰਹੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਵੇਗੀ ਤੇ ਕੋਠੀ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਵੇਗੀ।
ਕੋਠੀ ਇਹ ਨਾ ਪਸੰਦ ਆਵੇ, ਇਹੋ ਜਿਹੀ ਤਾਂ ਕੋਈ ਗੱਲ ਆਪਾਂ ਨੂੰ ਮਿਲਣੀ ਵੀ ਨਹੀਂ। ਇੱਕ ਵੀ ਕੰਮ ਜਾਂ ਇੱਕ ਵੀ ਇੱਦਾਂ ਦਾ ਕੁਛ ਮੈਨੂੰ ਦੱਸ ਦਿਓ ਵੀ ਆਹ ਕੁਛ ਘੱਟ ਹੈਗਾ। ਸਾਰਾ ਕੁਛ ਵੱਧ ਹੀ ਹੈ ਜੀ, ਦੋ ਚਾਰ ਚੀਜ਼ਾਂ ਜਿਹੜੀਆਂ ਲੱਗਣੀਆਂ ਹੁੰਦੀਆਂ ਵੱਧ ਹੀ ਲਾਈਆਂ ਹੋਈਆਂ। ਬਾਕੀ ਕੋਠੀ ਨੂੰ ਬਣਾਉਣ ਵੇਲੇ ਜਿੰਨਾ ਵੀ ਮਟੀਰੀਅਲ ਲੱਗਦਾ, ਜਿੰਨਾ ਵੀ ਸਮਾਨ, ਜੋ ਵੀ ਕੰਮ ਹੋਇਆਗਾ, ਪੂਰਾ ਹਾਈ ਕੁਆਲਿਟੀ ਦਾ ਮਾਲਕ ਨੇ ਲਵਾਇਆ ਹੋਇਆ। ਕੋਈ ਇੱਦਾਂ ਨਹੀਂ ਜੂੜ ਜਾਂ ਨਹੀਂ ਵੱਢਿਆ ਹੋਇਆ ਵੀ ਆਪਾਂ ਤਾਂ ਸੇਲ ਹੀ ਕਰਨੀ ਹੈ ਤੇ ਕਿਵੇਂ ਮਰਜ਼ੀ ਮਟੀਰੀਅਲ ਲਾ ਦਈਏ, ਕਿ ਮਰਜ਼ੀ ਸਮਾਨ ਲਾ ਦਈਏ। ਕੱਲਾ ਕੱਲਾ ਕੰਮ ਗਰੰਟੀ ਬਖਸ਼ ਆਪਾਂ ਨੂੰ ਮਿਲੂਗਾ ਜੀ। ਤੇ ਸਾਰਾ ਕੁਝ ਦੇਖ ਰਹੇ ਹੋ ਜੀ। ਉੱਤੇ ਆਪਾਂ ਨੂੰ ਇੱਕ ਪੂਜਾ ਰੂਮ ਦੇਖਣ ਨੂੰ ਮਿਲ ਜੂਗਾ, ਜਿਵੇਂ ਕਿ ਤੁਸੀਂ ਚੈੱਕ ਕਰ ਲਿਆ ਸੀ। ਡਬਲ ਸਟੋਰੀ ਕੋਠੀ ਆਪਾਂ ਨੂੰ ਇਹ ਦੇਖਣ ਨੂੰ ਮਿਲੂਗੀ। ਕੋਈ ਐਦਾਂ ਨਹੀਂ ਹੈਗਾ ਵੀ ਕੰਮ ਕੋਈ ਕੰਮ ਕਿਸੇ ਪਾਸੋਂ ਭਾਲਦੀ ਹੈ ਇਹ ਕੋਠੀ। ਲਾਈਟਿੰਗ ਦਾ ਖਾਸ ਧਿਆਨ ਰੱਖਿਆ ਹੋਇਆ ਸੀ ਤੇ ਡੈਕੋਰੇਸ਼ਨ ਦਾ ਖਾਸ ਧਿਆਨ ਰੱਖਿਆ ਹੋਇਆ ਕੋਠੀ ਨੂੰ ਬਣਾਉਣ ਵੇਲੇ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਜਿਨ੍ਹਾਂ ਨਾਲ ਤੁਸੀਂ ਗੱਲ ਕਰਨੀ ਹੈ, ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਤਾਂ ਸਿੱਧੀ ਡਾਇਰੈਕਟ ਉਹਨਾਂ ਨਾਲ ਗੱਲ ਹੋ ਜੂਗੀ ਜਿਨ੍ਹਾਂ ਦੀ ਇਹ ਕੋਠੀ ਹੈ ਜੀ। ਚੁਰਾਸੀ ਦੋ ਸੌ ਚੁਹੱਤਰ ਤੇ ਪੰਜਾਹ ਸੱਤ ਸੌ ਇਕੱਤੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ। ਕੋਈ ਵੀ ਗੱਲ ਕਰਨੀ ਹੋਈ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਜਿਨ੍ਹਾਂ ਨੂੰ ਇਹ ਕੋਠੀ ਪਸੰਦ ਆਈ ਹੈ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਏ ਚੋਂ, ਚਾਹੇ ਤੁਸੀਂ ਦੇਖ ਰਹੇ ਹੋ ਜੀ ਤੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ ਜੀ। ਲੋਕੇਸ਼ਨ ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ, ਬਾਕੀ ਥੱਲੇ ਆਪਾਂ ਕਾਫੀ ਵਾਰ ਲਿਖ ਕੇ ਲਾ ਦਿੰਦੇ ਹਾਂ ਜੀ। ਸਨੀ ਇਨਕਲੇਵ ਸੈਕਟਰ ਇੱਕ ਸੌ ਪੱਚੀ mohali ਦੇ ਵਿੱਚੋਂ ਆਪਾਂ ਕੋਠੀ ਇਹ ਲੈ ਕੇ ਪਹੁੰਚੇ ਹਾਂ। ਦੋ ਸੌ ਸਕੁਆਇਰ ਗਜ਼ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ ਸਾਰਾ ਕੁਝ ਵਧੀਆ ਸੀ। ਬਾਕੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਗੱਲ ਮਾਲਕ ਨਾਲ ਆਪ ਕਰ ਲਿਓ ਜੀ। ਬਾਕੀ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ ਤੇ ਜਿਹੜੀ ਕੋਠੀ ਇਹ ਤੁਸੀਂ ਦੇਖ ਰਹੇ ਹੋ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਤੇ ਬਾਕੀ ਇੱਕ ਵਾਰ ਫਿਰ ਤੋਂ ਤੁਹਾਨੂੰ ਆਪਣਾ WhatsApp number note ਕਰਵਾ ਦਿੰਦਾ। ਆਪਣੇ ਚੈਨਲ ਦਾ ਜਿਹੜਾ WhatsApp number ਹੈ ਉੱਤੇ ਚੋਣ ਦੇ ਵਿੱਚ ਦੇਖੋ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਬਾਰ-ਬਾਰ ਚੱਲਦਾ ਰਹਿੰਦਾ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਜੇ ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਚਾਹੇ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਸੀ ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਐਦਾਂ ਦਾ ਕੁਛ ਕੁਛ ਨਹੀਂ ਹੁੰਦਾ ਜੀ। ਸਾਰਾ ਕੰਮ ਆਪਾਂ ਜਮਾ ਫਰੀ ਦੇ ਵਿੱਚ ਕਰਦੇ ਹਾਂ। ਆਪਣੇ ਕੋਲੇ ਭੇਜ ਦਿਓ ਜੇ ਤੁਸੀਂ ਐਡ ਲਗਵਾਉਣੀ ਹੋਵੇ।
ਤੇ ਵੀਡੀਓ ਵਧੀਆ ਲੱਗੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਪਹਿਲੀ ਵਾਰ ਪਹੁੰਚੇ ਹੋ, ਹਾਲੇ ਤੱਕ ਜੇ ਤੁਸੀਂ ਚੈਨਲ ਨੂੰ Subscribe ਨਹੀਂ ਕੀਤਾ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਤੇ ਸਪੋਰਟ ਕਰਿਓ ਜੀ ਫੁੱਲ ਬਟਾ ਫੁੱਲ। ਤੇ ਕਿਚਨ ਵਗੈਰਾ ਤੁਸੀਂ ਉੱਤੇ ਦਾ ਵੀ ਚੈੱਕ ਕਰ ਲਿਆ, ਬਾਥਰੂਮ ਤੁਸੀਂ ਉੱਪਰ ਦਾ ਚੈੱਕ ਕਰ ਰਹੇ ਹੋ ਜੀ, ਵੀਡੀਓ 'ਚ ਚੱਲ ਰਿਹਾ। ਤੇ ਡਾਊਨ ਸੀਲਿੰਗ ਜਿਹੜੀ ਕਰਵਾਈ ਹੋਈ ਹੈ ਉਹ ਤੁਸੀਂ ਚੈੱਕ ਕਰ ਲਈ, ਸਾਰਾ ਕੁਝ ਦੇਖ ਹੀ ਲਿਆ ਤੁਸੀਂ। ਤੇ ਓਨਰ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਸੀ, ਕੋਈ ਗੱਲ ਕਰਨੀ ਹੈ ਗੱਲ ਤੁਸੀਂ ਆਪ ਕਰ ਲਿਓ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿਹੜੇ ਏਰੀਆ ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦੀ ਹੈ, ਲੈ ਕੇ ਆਪਾਂ ਪਹੁੰਚ ਜਾਂਗੇ। ਬਾਕੀ ਨਵੀਂ ਕੋਠੀ ਵਾਸਤੇ ਤੁਸੀਂ ਡਿਮਾਂਡ ਪਾਈ ਸੀਗੀ ਤੇ ਨਵੀਂ ਕੋਠੀ ਆਪਾਂ ਤੁਹਾਡੇ ਖਾਤਰ ਇਹ ਲੈ ਕੇ ਪਹੁੰਚੇ ਹਾਂ ਜੀ।